ਦਿਨ ਹੈ, ਕਿਉਂਕਿ ਅੱਜ ਛੇ Poh ਦਾ ਦਿਨ ਹੈ। ਅੱਜ ਦੇ ਦਿਨ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜੋ ਅੰਮ੍ਰਿਤ ਕੇ ਦਾਤੇ ਸਤਿਗੁਰੂ ਨੇ, ਸਰਬੰਸ ਦਾਨੀ ਮੇਰੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ, ਜੋ ਰਾਜਿਆਂ ਵਿੱਚੋਂ ਵੱਡੇ ਮਹਾਰਾਜੇ, ਕਿਉਂਕਿ ਕਲਗੀਧਰ ਪਿਤਾ ਦਾ ਕੋਈ ਮੁਕਾਬਲਾ ਹੀ ਨਹੀਂ, ਉਹ ਭਗਤੀ ਦੇ ਤਲ ਤੇ ਵੀ ਉਹਨਾਂ ਵਰਗਾ ਕੋਈ ਨਹੀਂ। ਸਤਿਗੁਰੂ ਗਰੀਬ ਨਵਾਜ ਸਰਬ ਕਲਾ ਸਮਰੱਥ ਨੇ। ਅੱਜ ਉਹਨਾਂ ਵੱਲੋਂ ਜੋ ਪਵਿੱਤਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਹੈ, ਅੱਜ ਮਾਲਕ ਜੀ ਨੇ ਕਿਲਾ ਛੱਡਣਾ ਹੈ ਤੇ ਕੱਲ ਨੂੰ ਸਾਧ ਸੰਗਤ ਸਰਸਾ ਤੱਕ ਪਹੁੰਚਦਿਆਂ ਦੁਸ਼ਮਣਾਂ ਨੇ ਆਪਣੇ ਬਚਨ ਭੁਲਾ ਕੇ ਕਿਵੇਂ ਫੌਜਾਂ ਤੇ ਹੱਲਾ ਬੋਲਿਆ ਹੈ। ਆਉਣ ਵਾਲੇ ਦਿਨ, ਕਿਉਂਕਿ ਅੱਜ ਵੀਹ ਦਸੰਬਰ ਦਾ ਦਿਨ ਹੈ ਤੇ ਕੱਲ ਨੂੰ ਵੀ ਸ਼ਹੀਦੀ ਦਿਹਾੜੇ ਨੇ ਤੇ ਪਰਸੋਂ ਚਮਕੌਰ ਸਾਹਿਬ ਦੇ ਸ਼ਹੀਦਾਂ ਦੇ ਸਾਹਿਬਜ਼ਾਦੇ, ਕਲਗੀ ਵਾਲੇ ਪਿਤਾ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ ਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਭਾਈ ਹਿੰਮਤ ਸਿੰਘ ਜੀ ਤੇ ਪੈਂਤੀ ਗੁਰਸਿੱਖਾਂ ਦਾ ਹੋਰ ਸ਼ਹੀਦੀ ਦਿਹਾੜਾ ਆ ਰਿਹਾ ਹੈ। ਮਾਲਕ ਜਦੋਂ ਅਨੰਦਪੁਰ ਸਾਹਿਬ ਦਾ ਕਿਲਾ, ਆਨੰਦਗੜ੍ਹ ਕਿਲਾ ਤਿਆਗਣ ਲੱਗਦੇ ਨੇ ਤੇ ਸਤਿਗੁਰੂ ਨੇ ਸਭ ਤੋਂ ਪਹਿਲਾਂ ਨਾਵੇਂ ਪਾਤਸ਼ਾਹ ਜੀ ਦੇ ਪਰਮ ਪਵਿੱਤਰ ਸਥਾਨ ਤੇ ਪਹੁੰਚ ਕੇ ਪਰਕਰਮਾ ਕਰਕੇ ਅਰਦਾਸ ਕੀਤੀ ਤੇ ਸਤਿਗੁਰੂ ਕਹਿਣ ਲੱਗੇ, ਹੈ ਕੋਈ ਸਿੰਘ ਭਾਈ ਤੁਹਾਡੇ ਵਿੱਚੋਂ ਜਿਹੜਾ ਇਸ ਅਸਥਾਨ ਤੇ ਰਹਿ ਕੇ ਸੇਵਾ ਨਿਭਾਵੇ? ਤੇ ਸਤਿਗੁਰੂ ਦੇ ਦਰੋਂ ਘਰੋਂ ਨਵਾਜੇ ਹੋਏ ਉਦਾਸੀ ਮਹਾਤਮਾ ਭਾਈ ਗੁਰਬਖਸ਼ ਜੀ, ਕਿਉਂਕਿ ਉਹਨਾਂ ਨੂੰ ਕੋਈ ਰਾਏ ਕਹਿੰਦਾ, ਕੋਈ ਕਿਸੇ ਨਾਮ ਨਾਲ, ਭਾਈ ਗੁਰਬਖਸ਼ ਸਿੰਘ ਜੀ ਨੇ ਇਹ ਬੇਨਤੀ ਕੀਤੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਰਹਿ ਸਕਦਾ। ਤੇ ਜਿਨ੍ਹਾਂ ਤੋਂ ਭਾਈ ਗੁਰਬਖਸ਼ ਜੀ ਪੜ੍ਹਦੇ ਸਨ, ਉਹਨਾਂ ਨੂੰ ਉਹਨਾਂ ਦੇ ਜੋ ਉਸਤਾਦ ਸਨ ਕਹਿਣ ਲੱਗੇ, ਤੁਸੀਂ ਇੱਥੇ ਰਹਿ ਕੇ ਕੀ ਕਰੋਗੇ? ਕੋਈ ਛਕਣ ਨੂੰ ਕੁਝ ਨਹੀਂ ਤੇ ਕਿਵੇਂ ਦਿਨ ਬਤੀਤ ਕਰੋਗੇ?
ਸਤਿਗੁਰੂ ਕਹਿਣ ਲੱਗੇ, ਨਾਵੇਂ ਪਾਤਸ਼ਾਹ ਦੀ ਯਾਦ ਵਿੱਚ ਜੀਵਨ ਜਿਉਣ ਵਾਲੇ ਉੱਤੇ ਕਦੀ ਵੀ ਤੰਗੀ ਦੇ ਦਿਨ ਨਹੀਂ ਆਉਣਗੇ। ਇਹ ਫਿਕਰ ਸਤਿਗੁਰੂ ਕਰਨਗੇ। ਜਦੋਂ ਮਾਲਕ ਤੁਰਨ ਲੱਗੇ ਨੇ ਤੇ ਉਹਨਾਂ ਨੇ ਇੱਕ ਗੱਡਾ ਜੋ ਰਸਦ ਦਾ ਸੀ, ਕਹਿਣ ਲੱਗੇ, ਭਾਈ ਗੁਰਬਖਸ਼ ਜੀ, ਇਹਨਾਂ ਨੂੰ ਤੁਸੀਂ ਸੰਭਾਲ ਲਓ, ਜਲ ਪਾਣੀ ਵਰਤਦੇ ਰਹੋ, ਇਸ ਅਸਥਾਨ ਤੇ ਝਾੜੂ ਦੀ ਸੇਵਾ, ਹੋਰ ਸੁਗੰਧੀਦਾਰ ਪਦਾਰਥਾਂ ਦੀ ਸੇਵਾ ਕਰਦੇ ਰਹੋ, ਛਿੜਕਾਅ ਕਰਦੇ ਰਹੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਤੁਹਾਡੇ ਸੀਸ ਤੇ ਹੱਥ ਰੱਖਣਗੇ, ਤੁਹਾਨੂੰ ਕਿਸੇ ਚੀਜ਼ ਦੀ ਤੋਟ ਥੁੜ ਨਹੀਂ ਆਏਗੀ। ਸਤਿਗੁਰੂ ਆਪਣੇ ਪਰਿਵਾਰ ਨਾਲ, ਕਿਉਂਕਿ ਸਾਹਿਬਜ਼ਾਦੇ ਕਲਗੀ ਵਾਲੇ ਪਿਤਾ ਜੀ ਦੇ ਨਾਲ ਨੇ, ਅੱਗੇ ਅੱਗੇ ਭਾਈ ਉਦੇ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਤੇ ਉਸ ਤੋਂ ਅੱਗੇ ਭਾਈ ਮਨੀ ਸਿੰਘ ਜੀ ਦੇ ਨਾਲ ਗੁਰੂ ਕੇ ਮਹਿਲ ਸਾਡੀਆਂ ਮਾਤਾਵਾਂ ਜਾ ਰਹੀਆਂ ਨੇ। ਤਿੰਨ ਹਿੱਸਿਆਂ ਵਿੱਚ ਪਰਿਵਾਰ ਹੈ, ਕਿਉਂਕਿ ਸਰਸਾ ਤੋਂ ਤੇ ਤਿੰਨ ਹਿੱਸਿਆਂ ਵਿੱਚ ਹੋਇਆ ਹੀ ਹੈ। ਹੁਣ ਵੀ ਬੜੀ ਵਿਉਂਤਬੰਦੀ ਦੇ ਨਾਲ ਇਸ ਤਰ੍ਹਾਂ ਪਰਿਵਾਰ ਨੂੰ ਤੋਰਨਾ ਕੀਤਾ। ਹਜ਼ਾਰਾਂ ਸਿੰਘ ਗੁਰੂ ਕੇ ਨਾਲ ਨੇ। ਤੋ ਸਾਧ ਸੰਗਤ, ਸਾਹਿਬਜ਼ਾਦੇ ਜਦੋਂ ਤੁਰਦੇ ਨੇ, ਕਈ ਵਾਰ ਜਿਹਨੂੰ ਆਪਾਂ ਇਸ ਤਰ੍ਹਾਂ ਕਹਿ ਲਈਏ ਵੀ ਪਿਛਾਂਹ ਨਜ਼ਰ ਮਾਰ ਕੇ ਦੇਖਦੇ ਨੇ। ਕੁਝ ਸਿੰਘਾਂ ਨੇ ਕਿਹਾ, ਕੀ ਦੇਖਦੇ ਹੋ? ਸਾਹਿਬਜ਼ਾਦੇ ਕਹਿਣ ਲੱਗੇ, ਜਿਸ ਗਲੀਆਂ ਵਿੱਚ ਆਪਾਂ ਖੇਡਦੇ ਰਹੇ ਹਾਂ, ਗੁਰਸਿੱਖਾਂ ਨਾਲ ਲਾਡ ਪਿਆਰ ਕਰਦੇ ਰਹੇ, ਕਲਗੀਧਰ ਪਿਤਾ ਦਾ ਪਿਆਰ ਮਾਣਦੇ ਰਹੇ ਹਾਂ, ਉਹਨਾਂ ਨੂੰ ਵੇਖ ਰਹੇ ਹਾਂ, ਫਿਰ ਆਪਾਂ ਮੁੜ ਕੇ ਅਨੰਦਪੁਰ ਸਾਹਿਬ ਦੇ ਵਿੱਚ ਨਹੀਂ ਆਉਣਾ ਤੇ ਦਰਸ਼ਨ ਕਰਦੇ ਜਾ ਰਹੇ ਹਾਂ। ਸਤਿਗੁਰੂ ਜੀ ਸਰਸਾ ਦੇ ਕਿਨਾਰੇ ਪਹੁੰਚੇ ਨੇ ਅੰਮ੍ਰਿਤ ਵੇਲੇ ਤੋਂ ਤੁਰ ਕੇ, ਤੇ ਦੁਸ਼ਮਣ ਨੇ ਸਭ ਕੁਝ ਭੁਲਾ ਕੇ ਰਸਤੇ ਵਿੱਚ ਵੀ ਮਾਲਕ ਨੇ ਪਹਿਲਾਂ ਦੱਸਿਆ ਸੀ, ਅਸੀਂ ਤੁਹਾਨੂੰ ਇਹਨਾਂ ਪਹਾੜੀ ਰਾਜਿਆਂ ਦੀ ਨੀਅਤ ਬਾਰੇ ਦੱਸਦੇ ਹਾਂ। ਕੁਝ ਕੂੜਾ ਕਰਕਟ ਇਕੱਠਾ ਕਰਕੇ ਦਸਮ ਪਿਤਾ ਜੀ ਨੇ ਜਦੋਂ ਲਦਾ ਕੇ ਭੇਜਿਆ ਤੇ ਟੁੱਟ ਕੇ ਪੈ ਗਏ ਥੋੜੀ ਦੂਰ ਅਨੰਦਪੁਰ ਸਾਹਿਬ ਜਾਣ ਤੋਂ, ਤੇ ਸ਼ਰਮ ਦੇ ਮਾਰਿਆਂ ਦੇ ਹੱਥ ਪੱਲੇ ਕੁਝ ਨਾ ਲੱਗਾ, ਕੇਵਲ ਕਿਤੇ ਟੁੱਟੇ ਜੋੜੇ ਸਨ, ਪਾਟੇ ਕੱਪੜੇ ਸਨ ਤੇ ਸ਼ਰਮਿੰਦਗੀ ਦਾ ਮੂੰਹ ਵੇਖਣਾ ਪਿਆ ਇਹਨਾਂ ਪਹਾੜੀ ਲੋਕਾਂ ਨੂੰ। ਤੇ ਗਰੀਬ ਨਵਾਜ ਸਤਿਗੁਰੂ ਸੱਜ ਗਏ ਨੇ, ਕਿਉਂਕਿ ਸਰਸਾ ਵਿੱਚ ਬਹੁਤ ਵੱਡਾ ਚੜ੍ਹਾਅ ਆਇਆ ਸੀ। ਸਰਸਾ ਚੋ ਹੈ ਤੇ ਚੋ ਵਿੱਚ ਬੜਾ ਵੱਡਾ ਚੜ੍ਹਾਅ ਸੀ ਤੇ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਉੱਥੇ ਬੈਠ ਕੇ ਸਿੰਘਾਂ ਨੇ ਆਲਾ ਦੁਆਲਾ ਗੋਲ ਦਾਇਰਾ ਬਣਾ ਕੇ ਵਿੱਚ ਮਾਲਕ ਜੀ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਜਦੋਂ ਇੱਥੋਂ ਚੱਲਦੇ ਨੇ ਫਿਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਇਹ ਕੁੰਮੇ ਮਾਸ਼ਕੀ ਦੀ ਝੁੱਗੀ ਤੱਕ ਪਹੁੰਚ ਜਾਂਦੇ ਨੇ ਤੇ ਸਾਹਿਬਜ਼ਾਦੇ ਵੱਡੇ ਤੇ ਨਾਲ ਖਾਲਸਾ ਫੌਜਾਂ ਇਹ ਸਤਿਗੁਰਾਂ ਦੇ ਨਾਲ ਹੋ ਤੁਰਦੀਆਂ ਨੇ। ਗੁਰੂ ਕੇ ਮਹਿਲ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਜਾਂਦੇ ਨੇ। ਤੇ ਸਾਧ ਸੰਗਤ, ਆਓ ਆਪਾਂ ਅੱਜ ਇਹ ਵਿਚਾਰਨਾ ਹੈ, ਕਿਉਂਕਿ ਸਤਿਗੁਰਾਂ ਦਾ ਪਵਿੱਤਰ ਇਤਿਹਾਸਕ ਦਿਹਾੜਾ ਹੋਣ ਕਰਕੇ ਬੇਨਤੀ ਕੀਤੀ ਹੈ। ਸਤਿਗੁਰੂ ਸਰਸਾ ਦੇ ਕਿਨਾਰੇ ਤੋਂ ਰੋਪੜ ਤੇ ਰੋਪੜ ਤੋਂ ਫਿਰ ਚਮਕੌਰ ਸਾਹਿਬ ਵਿਖੇ ਪਹੁੰਚਣਗੇ। ਰਸਤੇ ਵਿੱਚ ਵੀ ਘਟਨਾਵਾਂ ਵਾਪਰਦੀਆਂ ਨੇ, ਉਹ ਵੀ ਆਪਾਂ ਆਉਣ ਵਾਲੇ ਦਿਨਾਂ ਵਿੱਚ ਸਰਵਣ ਕਰਿਆ ਕਰਾਂਗੇ, ਕਿਉਂਕਿ ਅੱਜ ਇੰਜ ਕਹਿ ਲਓ ਅੱਜ ਸ਼ਹਾਦਤਾਂ ਦਾ ਨੀਂਹ ਪੱਥਰ ਰੱਖਿਆ ਜਾਂਦਾ ਹੈ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗਦੇ ਨੇ, ਅੱਗੇ ਜਾ ਕੇ ਘਮਸਾਨ ਦਾ ਯੁੱਧ ਸ਼ੁਰੂ ਹੁੰਦਾ ਹੈ। ਤੋ ਸਤਿਗੁਰੂ ਪਾਤਸ਼ਾਹ ਜੀ ਕਲਗੀ ਵਾਲੇ ਪਿਤਾ ਜੀ ਦੇ ਪੰਜ ਕੁ ਦਿਨਾਂ ਦੇ ਜਿਹੜਾ ਸਮਾਂ ਹੈ ਉਹਦੇ ਵਿੱਚ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਤੇ ਸਤਿਕਾਰਯੋਗ ਸਨਮਾਨਯੋਗ ਮਾਤਾ ਜੀ ਮਾਤਾ ਗੁਜਰੀ ਜੀ, ਤਿੰਨਾਂ ਦੀ ਸ਼ਹਾਦਤ ਹੁੰਦੀ ਹੈ। ਇਹ ਆਉਣ ਵਾਲੇ ਦਿਨਾਂ ਵਿੱਚ ਜੋ ਮਾਣਯੋਗ ਸਿੰਘ ਸਾਹਿਬ ਜੀ ਨੇ ਜਿਹੜੇ ਰੂਪ ਵਿੱਚ ਆਪਾਂ ਦਿਹਾੜੇ ਮਨਾਉਣੇ ਨੇ, ਸ਼ਰਧਾ ਸਤਿਕਾਰ ਕਾਇਮ ਕਰਦਿਆਂ ਵੱਧ ਤੋਂ ਵੱਧ ਅੰਮ੍ਰਿਤ ਬਾਣੀ ਨਾਲ ਜੁੜਨਾ, ਵੱਧ ਤੋਂ ਵੱਧ ਇਹਨਾਂ ਦਿਨਾਂ ਵਿੱਚ ਪ੍ਰਣ ਕਰਨਾ ਵੀ ਅਸੀਂ ਜਿੰਨਾ ਕੇਸ ਕੱਟੇ ਉਹ ਕੇਸ ਸਲਾਮਤ ਰੱਖੋ, ਉਹ ਕੇਸਾਂ ਦੀ ਬਰਕਰਾਰ ਕਰੋ, ਕੇਸਾਂ ਨੂੰ ਰੱਖੋ ਭਾਈ। ਤੋ ਜੋ ਅੰਮ੍ਰਿਤਧਾਰੀ ਨਹੀਂ ਉਹ ਅੰਮ੍ਰਿਤ ਛਕੋ, ਗੁਰੂ ਦੇ ਲੜ ਲੱਗੀਏ, ਕਿਉਂਕਿ ਅੱਜ ਦਾ ਦਿਨ ਉਹ ਹੈ ਜਦੋਂ ਸਤਿਗੁਰੂ ਸ਼੍ਰੀ ਅਨੰਦਪੁਰ ਸਾਹਿਬ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡ ਕੇ ਅੱਗੇ ਨੂੰ ਰਵਾਨਾ ਹੁੰਦੇ ਨੇ। ਫਿਰ ਅਗਲੇ ਕਾਰਜ ਕਿੰਨੇ ਵੱਡੇ ਨੇ। ਸਤਿਗੁਰਾਂ ਨੇ ਅੱਗੇ ਦੀਨੇ ਪਹੁੰਚ ਕੇ ਜ਼ਫਰਨਾਮਾ ਸਾਹਿਬ ਤੇ ਹਜੂਰ ਸਾਹਿਬ ਦੇ ਮੁਕਾਮ ਤੱਕ ਪਹੁੰਚ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਇਹ ਬਚਨ ਕਹੇ ਸੀ, ਆਗਿਆ ਭਈ ਅਕਾਲ ਕੀ ਤਬ ਹੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਇਹ ਐਲਾਨਨਾਮਾ ਕਲਗੀਧਰ ਪਿਤਾ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਡੇ ਨਾਮ ਨਾਲ ਕੀਤਾ। ਇੱਕ ਐਲਾਨਨਾਮਾ ਬਚਨ ਦਿੱਤਾ। ਇਹ ਬਚਨ ਤੁਸੀਂ ਹਰ ਵਕਤ ਪੜ੍ਹਨਾ ਹੈ। ਜਦੋਂ ਵੀ ਅਰਦਾਸ ਕਰਦੇ ਆ, ਲਗਭਗ ਹਰ ਵਕਤ ਹੀ ਅਰਦਾਸ ਹੋ ਰਹੀ ਹੈ। ਜੇ ਦੇਸ਼ ਵਿਦੇਸ਼ ਦਾ ਸਾਰਾ ਖੇਤਰ ਵੇਖਾਂਗੇ ਤੇ ਹਰ ਵਕਤ ਹੀ ਅਰਦਾਸ ਹੋ ਰਹੀ ਹੈ। ਅਰਦਾਸ ਦੇ ਤੋਂ ਬਾਅਦ ਨਾਨਕ ਨਾਮ ਚੜ੍ਹਦੀ ਕਲਾ ਤੋਂ ਬਾਅਦ ਅਸੀਂ ਇਹ ਦੋਹਰੇ ਦਾ ਪਾਠ ਕਰਦੇ ਹਾਂ ਤੇ ਪਾਠ ਕਰਦਿਆਂ ਕਰਦਿਆਂ ਇਹ ਬਚਨ ਆਪਣੇ ਮਨ ਵਿੱਚ ਵੀ ਲਿਆਉਣੇ ਆ ਕਿ ਕਲਗੀਧਰ ਪਿਤਾ ਦਾ ਸਾਡੇ ਲਈ ਹੁਕਮ ਹੈ, ਇਸ ਹੁਕਮ ਦੀ ਇਨ ਬਿਨ ਪੂਰਤੀ ਕਰੀਏ, ਕਿਉਂਕਿ ਸਤਿਗੁਰਾਂ ਨੇ ਕਿਹਾ ਸੀ, ਐਸੇ ਗੁਰੂ ਦੇ ਤੁਹਾਨੂੰ ਲੜ ਲਾਇਆ ਜੋ ਗੁਰੂ ਜੁਗੋ ਜੁਗ ਅਟਲ ਹੈ। ਇਹ ਧੰਨ ਗੁਰੂ ਗ੍ਰੰਥ ਸਾਹਿਬ ਵੀ ਜੁਗੋ ਜੁਗ ਅਟਲ ਨੇ ਤੇ ਕਲਗੀਧਰ ਪਿਤਾ ਜੀ ਨੇ ਪੰਥ ਨੂੰ ਇਹਨਾਂ ਦੀ ਤਾਬਿਆ ਬਿਠਾਇਆ ਤੇ ਪੰਥ ਵੀ ਜੁਗੋ ਜੁਗ ਅਟਲ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਜਦੋਂ ਆਏਗਾ ਗੁਰਗੱਦੀ ਗੁਰਪੁਰਬ ਆਏਗਾ ਜਾਂ ਪਹਿਲਾ ਪ੍ਰਕਾਸ਼ ਦਿਹਾੜਾ, ਇਸੇ ਤਰ੍ਹਾਂ ਗੁਰੂ ਪੰਥ ਦਾ ਜਦੋਂ ਆਏਗਾ ਸਾਜਨਾ ਦਿਵਸ, ਇੰਜ ਕਹਿ ਲਈਏ ਧੰਨ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਵੀ ਜੁਗੋ ਜੁਗ ਅਟਲ, ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਨੇ ਤੇ ਇਹਨਾਂ ਦੀ ਤਾਬਿਆ ਭਾਈ ਗੁਰੂ ਪੰਥ ਵੀ ਜੁਗੋ ਜੁਗ ਅਟਲ ਹੈ। ਅੱਜ ਸਤਿਗੁਰਾਂ ਦਾ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਤਿਆਗਣ ਦਾ ਦਿਹਾੜਾ ਹੈ, ਉਸ ਨੂੰ ਨਮਸਕਾਰ ਹੈ। ਇਹ ਗੁਰੂ ਕਲਗੀਧਰ ਜੀ ਦੀਆਂ ਆਪਣੀਆਂ ਵਿਚਾਰਾਂ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਅਗਲਾ ਸਮਾਂ ਕਿਸ ਰੂਪ ਵਿੱਚ ਹੈ, ਕਿੰਨੀਆਂ ਵੱਡੀਆਂ ਪੰਥ ਵਿੱਚ ਸ਼ਹਾਦਤਾਂ ਨੇ, ਹੋਰ ਕਿੱਡੇ ਵੱਡੇ ਅਹਿਮ ਕਾਰਜ ਕਰਨੇ ਆ। ਤੋ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪਰਮ ਪਵਿੱਤਰ ਸਥਾਨ ਤੇ ਪਰਕਰਮਾ ਕਰਕੇ ਸੀਸ ਝੁਕਾ ਕੇ ਤੇ ਭਾਈ ਗੁਰਬਖਸ਼ ਸਿੰਘ ਜੀ ਨੂੰ ਆਗਿਆ, ਭਾਈ ਗੁਰਬਖਸ਼ ਜੀ ਨੂੰ ਆਗਿਆ ਦੇ ਕੇ ਸਤਿਗੁਰੂ ਪਾਤਸ਼ਾਹ ਨਗਾਰੇ ਤੇ ਚੋਟ ਲਾ ਕੇ ਜਿਵੇਂ ਚੜ੍ਹਦੀ ਕਲਾ ਵਿੱਚ ਚੱਲਦੇ ਨੇ। ਇਹ ਸਤਿਗੁਰਾਂ ਦਾ ਅੱਜ ਇਤਿਹਾਸਕ ਦਿਹਾੜਾ ਹੈ। ਜੋ ਅੰਮ੍ਰਿਤ ਵੇਲੇ ਵਾਲਾ ਸ਼੍ਰੀ ਮੁਖ ਵਾਕ ਹੈ, ਉਸ ਨੂੰ ਆਪਾਂ ਪਿਆਰ ਸਤਿਕਾਰ ਨਾਲ ਸ਼ਰਵਣ ਕਰੀਏ। ਇੱਕ ਵਾਰ ਰਸਨਾ ਪਵਿੱਤਰ ਕਰਦਿਆਂ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।